ਰਸਤਾ
ਉਹ 70 75 ਵਾਲੀਆਂ ਗੱਲਾਂ ਛੱਡ ਬਾਈ, ਬੱਚੇ ਕਿੰਨੇ ਦੇਖ।
तेरे सारे सुन लिए।
ਹੁਣ ਤੂੰ
पहले तो ठंडे तू हो रही है।
ਥਣ ਵੀ ਛੋਟਾ ਦਿਖਾਉਂਦੀ ਆ।
ਦੁੱਧ ਵੀ 20 ਕਿਲੋ ਦੁੱਧ।
ਤੇਰੀ ਗੱਲ ਨਾਲ ਸਹਿਮਤ ਆ ਬਾਈ, ਅਸੀਂ ਕੋਈ ਤੈਨੂੰ ਮਾੜਾ ਤਾਂ ਨਹੀਂ ਕਿਹਾ। ਤੇਰਾ 20 ਕਿਲੋ ਹੋਊਗਾ, ਅਸੀਂ ਨਹੀਂ ਕਹਿੰਦੇ ਵੀ 20 ਕਿਲੋ ਨਹੀਂ ਹੋਊਗਾ। ਥਣ ਦੇਖ ਲੈ ਮਗਰਲਾ। ਆ ਜਾ ਉਰੇ ਆ ਜਾ। ਇਹ ਕਿਹੜਾ, ਇਹਦਾ ਕਿਹੜਾ ਚੋਂਦਾ, ਇਹਦਾ ਘਰ ਦੀ ਹੈ, ਇਹ ਤਾਂ ਵਿਚਾਰੇ ਦੀ।
ਠੀਕ ਹੈ।
ਉਰੇ ਤਾਂ ਜਾ ਉੱਠ ਕੇ, ਕੋਈ ਗੱਲ ਨਹੀਂ, ਇੰਨਾ ਗਰਮ ਨਾ ਹੋ, ਕੋਈ ਨਹੀਂ, ਸੌਦਾ ਪਿਆਰ ਦਾ ਹੁੰਦਾ। ਉਰੇ ਹੋ ਜਾ। ਆ ਹੁਣ ਤੂੰ ਆਪ ਦੇਖ ਲੈ, ਜਾਂ ਤਾਂ ਤੂੰ ਚੋਣਾ ਜਾਂ ਕਿਵੇਂ ਵੀ ਆ।
ਬਰੋਬਰ।
ਨਹੀਂ ਨਹੀਂ, ਓਏ ਆ ਫੇਰ ਫਿੱਟੇ ਨੂੰ ਐਂ ਕਹੀ ਜਾਈ ਬਰੋਬਰ ਆ। ਲੈ ਆ ਦੇਖ ਲੈ।
ਉਹ ਦੁੱਧ ਬਰੋਬਰ ਆਉਂਦਾ।
ਅਜੇ ਮੇਰਾ ਭਾਈ ਬਣ ਗਿਆ। ਭਰਾ ਵਾਲੀ ਗੱਲ ਕੀ ਆ ਯਾਰ, ਸਾਮੀ ਗੱਲ ਕਹਿ।
70 ਦੀ ਦੇ ਦਾਂਗੇ ਯਾਰ।
ਉਹ ਯਾਰ ਇਹ ਗੱਲਾਂ ਦਾ ਫਾਇਦਾ ਥੋੜੀ ਆ, 70 ਵਾਲਾ 20 ਦੀ ਕਿਹਾ ਤੈਨੂੰ ਯਾਰ ਫਿਰ।
ਦੁੱਧ ਬਹੁਤ ਆ ਨਾ, ਦੁੱਧ 20 ਕਿਲੋ ਦੁੱਧ।
ਉਹ ਦੁੱਧ ਤਾਂ ਹੈ, ਥੱਲੋਂ ਵੀ ਵਿਕਣਾ, ਥੱਲੇ ਨਹੀਂ ਵਿਕਣਾ ਬਾਈ। ਤੇਰੀ ਗੱਲ ਨਾਲ ਸਹਿਮਤ ਹਾਂ।
ਪਰ ਮੈਂ ਇਹ ਦੁੱਧ ਵਾਲੀ ਹੈ।
ਮੈਂ ਤੇਰੀ ਦੁੱਧ ਵਾਲੀ, ਅਸੀਂ ਕਦੋਂ ਕਹਿੰਦੇ ਵੀ ਮੈਂ ਦੁੱਧ ਵਾਲੀ ਨਹੀਂ, ਦੁੱਧ ਵਾਲੀ ਆ ਮੈਂ ਤੇਰੀ। ਪਰ ਰੁਪਈਆ ਰੁਪਈਆ ਚ ਚਲਾ ਫੇਰ ਆ, ਕੱਲਾ ਦੁੱਧ ਨਾ ਦੇਖ, ਥਣ ਚੱਡਾ ਵੀ ਦੇਖ ਉਹਦਾ। ਹਾਂ, ਕਹਿ ਕੀ ਕਹਿਣਾ ਫਿਰ? ਭਾਈਆਂ ਵਾਲੀ ਗੱਲ ਕੀ ਆ?
ਬਹੁਤ ਫਰਕ ਹੀ ਬੜਾ।
ਕੀ ਆ ਉਹ ਫਿਰ ਅਸੀਂ ਤੁਰ ਜਾਂਗੇ, ਆਏ ਨਹੀਂ ਫਰਕ ਨਿਕਲਦਾ। ਹੁਣ ਤੂੰ ਤਾਂ ਕਹੀ ਜਾਂਦਾ ਇੱਕ ਕਿ ਸਿਆਣਿਆਂ ਦੀ ਕਹਾਵਤ, ਇੱਕ ਕਹਿੰਦਾ ਥੜੇ ਤੇ ਨਾ ਚੱਲੀ, ਇੱਕ ਕਹਿੰਦਾ ਪੂਰਾ ਤੋਲੀ, ਉਹ ਗੱਲ ਬਣਦੀ ਨੀ ਨਾ। ਜੇ ਕੋਈ ਜੇ ਕੋਈ ਜੇ ਕੋਈ ਰੱਬ ਦੀ ਗੱਲ ਕਹਿਣਾ, ਕੋਈ ਨੇੜੇ ਕੀ ਗੱਲ ਕਰ ਲੈ ਕੋਈ ਗੱਲ।
मेरे है नहीं। पंजाब का है तेरा, पंजाब का। हेलो।
ਇਹ ਤਾਂ ਜੇ ਡੈਂਗਰ ਬਾਅਦ ਆ ਦਾਂਗੇ ਤਾਂ ਵੀ ਨਹੀਂ ਇਹਨੇ ਰਾਹ ਦੇਣਾ, ਐਡਾ ਅਸਲੀ ਆ।
ले देंगे ये।
ਲਾ।
साइड तो नहीं, साइड तो भागती है।
ਸਾਈਡ ਤਾਂ ਭਾਗਦੀ ਹੈ, ਤਾਂ ਪਤਾ ਹੀ ਆ। ਹਾਂ ਵੱਡੇ ਭਾਈ, ਕੋਈ ਨਵੇੜ ਯਾਰ ਗੱਲ, ਬੱਚਾ ਲਾਗੇ ਤੈਨੂੰ ਪੈਸੇ ਦੇ ਦੇ। ਕਿਉਂ ਵੀ ਬਾਈ ਫਰਕ ਯਾਰ, ਹੁਣ ਜੇ ਮਾਨ ਦਾ ਫਰਕ ਹੈ ਤੇਰੇ ਤਾਂ, ਕੋਈ ਮਾਨ ਕੋਈ ਕੱਢੇਗਾ ਤਾਂ ਫੇਰ ਹੀ ਗੱਲ ਨਿਕਲੂਗੀ। ਹੁਣ ਜੇ ਤੂੰ ਕਹੇਗਾ ਕੋਈ ਗੱਲ ਤਾਂ ਕਹਿ ਮੇਰਾ ਭਾਈ ਬਣ ਕੇ ਯਾਰ ਵੀ ਕੀ ਕੋਈ ਲਵੇ ਤਾਂ ਲਾ ਯਾਰ ਵੱਡੇ ਵੀਰ।
ਆਪਾਂ ਕਹੀ ਦੀ ਯਾਰ, ਜੇ ਕੋਈ ਰੱਬ ਲੱਗ
ਹੁਣ ਮੂੰਹੋਂ ਮੰਗੀ ਤਾਂ ਮੌਤ ਬਿਨਾਂ ਸਾਲੇ 70 70 ਗਈ ਯਾਰ, 70 ਦੀ ਵਿਕ ਜੂ ਯਾਰ ਬਾਈ ਯਾਰ ਦੱਸ ਦੇ। ਹਾਂ, ਜੇ ਤਾਂ ਕਾਪੀ ਤੇ ਕਿਸੇ ਨੂੰ ਲਿਖਾਉਣੇ ਫਿਰ ਤਾਂ ਅਗਲਾ ਲੈ ਜੂ ਡੂੜ ਦੀ। ਹਾਂ, ਫਿਰ ਉਸ ਇੱਥੇ ਨਗਦ ਰੁਪਈਏ, ਕੋਈ ਜਾਇਜ਼ ਗੱਲ ਕਹਿ ਫਿਰ। ਹਾਂ, ਕਿੰਨੇ ਦੀ ਕਹਿਣਾ, ਕਿੰਨੇ ਦੀ ਕਹਿਣਾ? ਕੋਈ ਡੇਢ ਚੋਂ ਥੱਲੇ ਆ ਕੇ ਗੱਲ ਰਾਹ ਪਾ, ਨਗਦ ਰੁਪਈਏ ਧਾਰਾ ਮਾਰ ਲਗੇ, ਬੱਲ ਖਤਮ। ਕੱਚੀ ਬਿੱਲੀ ਤੈਨੂੰ ਗੱਲ ਕਿਉਂ ਵੀ ਬਾਈ?
ਦੁੱਧ ਦਾ ਯਾਰ ਬਰੋਬਰ ਦਾ ਜਮਾ ਨਿਕਲਦਾ।
ਦੁੱਧ ਬਾਈ ਹੋਊਗਾ।
ਸਾਡੀ ਤਾਂ ਆਪਦੇ ਘਰ ਦੀ ਹੈ।
ਤੇਰੇ ਘਰ ਦੀ ਹੈ, ਪਰ ਤੂੰ ਕਿਹੜਾ ਚੋਂਦਾ ਬਾਈ ਯਾਰ ਗੱਲ ਤੇ? ਤੂੰ ਤਾਂ ਨਹੀਂ ਚੋਂਦਾ।
ਨਾ, ਸਾਡੇ ਤਾਂ ਬੁੜੀਆਂ।
ਬੁੜੀਆਂ ਚੋਂਦੀਆਂ, ਤੈਨੂੰ ਫਿਰ ਕੀ ਪਤਾ ਵੀ ਇਹ ਬਰਾਬਰ ਨਿਕਲ ਜਾਣੇ।
ਦੱਸਦੀਆਂ ਵੀ ਬਰੋਬਰ ਦਾ।
ਨਹੀਂ ਨਹੀਂ, ਬੁੜੀਆਂ ਦੀ ਚਵਾਈ ਦਾ ਤੇ ਬੰਦੇ ਦੀ ਚਵਾਈ ਦਾ ਫਰਕ ਆ। ਹੁਣ ਤੇਰੇ ਸਾਹਮਣੇ ਨਿਬੜ ਜੂ ਕੰਮ।
ਐਂ ਤਾਂ ਕਹਿ।
ਤੂੰ ਬਈ ਮੈਂ ਨਾ ਲਈ, ਕੋਈ ਹੋਰ ਲੈ ਲੂ, ਇਹ ਤੇਰੇ ਸਾਹਮਣੇ ਹੀ ਆ ਜਾਣੀ, ਕੋਈ ਇਸ ਗੱਲ ਦੀ ਜਦਾਈ ਤਾਂ ਹੈ ਨਹੀਂ।
ਨਾ ਨਾ, ਬਰੋਬਰ ਆ ਯਾਰ ਜਮਾ।
ਮੈਨੂੰ ਨਾ ਦਿੱਤੀ, ਕਿਸੇ ਨੂੰ ਹੋਰ ਵੇਚ ਦੇਂਗਾ।
ਉਹ ਤਾਂ
ਫਿਰ ਕਹੇ ਫਿਰ ਮੇਰਾ ਭਰਾ ਬਣ ਕੇ। ਹਾਂ।
ਜੀ ਆ ਗਈ ਬਹੁਤ ਦੱਸਤੀ ਯਾਰ ਤੈਨੂੰ ਗੱਲ।
ਤੂੰ ਗੱਲ ਸਾਮੀ ਜੀ ਗੱਲ ਕਹਿ, ਕੋਈ ਸਾਮੀ ਜੀ ਗੱਲ ਤਾਂ ਕਹਿ ਯਾਰ, ਭਰਾ ਵਾਲੀ ਗੱਲ, ਜਾਇਜ਼ ਰੱਬ ਲੱਗਦੀ ਤਾਂ ਕਹਿ।
ਐਂਡ ਅਖੀਰੀ ਯਾਰ ਪੈਂਟ ਪੂੰਟ ਦੀ ਦੇ
ਲਾ ਕੀ ਅਖੀਰੀ ਪੈਂਟ ਪੂੰਟ ਦੀ, ਉਹ ਡੇਢ ਵਾਲੀਆਂ ਝੱਕ ਕਰੀ ਜਾਂਦਾ ਤੂੰ।
ਨੋ ਨੋ।
ਹੋਰ ਉਹੀ ਤਾਂ ਗੱਲ ਆ।
ਉਦੋਂ ਵੀ ਉਮਰ ਪਾ ਮਾੜੀ ਮੋਟੀ।
ਉਹਨੂੰ ਵੀ
ਓਏ ਉਹਨੂੰ ਪੁੱਛ ਕੇ, ਆਪਾਂ ਉਹਨੂੰ ਪੁੱਛ ਕੇ ਲਈ ਤਾਂ ਬੜੀ ਲਈ ਯਾਰ, ਉਹਨੂੰ ਆਪਾਂ ਕੀ ਪੁੱਛਣਾ।
2000 ਰੁਪਏ ਦਾ ਇਹਨੂੰ ਵੀ ਆਪਾਂ ਘਟਾ ਲਾਂਗੇ, ਆਪਣਾ ਹੀ ਬੰਦਾ ਇਹ ਕੋਈ ਉਹ ਹੈ।
ਲੈ ਫੜ।
ਨਾ ਬਸ ਕੋਈ ਨਹੀਂ।
ਲੈ ਇਕੱਠੇ ਹੀ ਮਾਰੂ ਮੈਂ ਤਾਂ ਦਬੇ ਸੁੱਲਾ, ਭੱਜ ਤਾਂ ਭੱਜ। ਲੈ 30 ਦਾ ਬੱਚਾ ਛੱਡਦਾ, ਦੇਖ ਲੈ।
ਨਾ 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 ਨਾ।
ਕਹੀ ਉਹ ਉਹਨੂੰ ਤਾਂ ਕਹਿੰਦਾ ਤਾਂ 20 ਲਾਉਂਦਾ, ਉਹਦੇ ਮਗਰ ਕੀ ਲਾਵਾਂਗੇ?
ਉਹ ਤਾਂ ਚੱਲ ਉਹਦਾ ਆਪਾਂ ਕਿਹੜਾ, ਉਹਦੇ ਦਾ ਕਿਹੜਾ ਹੋਆ।
ਬਸ ਫਿਰ 30 ਦਾ ਲਾਉਣਾ, ਫਿਰ ਕੋਈ ਗੱਲ ਕਹਿ ਲੈ ਫੜ।
ਨਾ ਨਾ। ਨਹੀਂ, ਮੈਂ ਕਿਹਾ ਯਾਰ ਬਈ ਯਾਰ ਫਰਕ ਹੈ।
ਕੋਈ ਯਾਰ ਭਰਾ ਵਾਲੀ ਗੱਲ ਤਾਂ ਕਹਿ।
ਨਹੀਂ, ਫਰਕ ਆ ਬੜਾ।
ਹਾਂ ਲੈ 35 ਦਾ ਲਾਉਣਾ, ਫਿਰ ਹੁਣ ਹੋਰ ਦੱਸ ਹੋਰ।
ਨਾ ਨਾ।
ਰਹਿੰਦਾ ਉੱਤੇ ਮਾਰ, ਰਹਿੰਦਾ ਉੱਤੇ ਮਾਰ।
ਹਾਂ 30 35 ਕਹਤੇ ਇਹਨੂੰ ਹੁਣ, ਫਿਰ ਹੁਣ ਕੋਈ ਗੱਲ ਕਹਿਣਾ, ਕੋਈ ਹਿਸਾਬ ਚ ਕਰੇਂਗੇ ਤਾਂ ਫੇਰ ਹੀ ਆਊਗਾ।
ਆਪਾਂ ਨਹੀਂ। ਹਿਸਾਬ ਚਾਹੁੰਦਾ ਤਾਂ ਤੈਨੂੰ ਦੱਸ।
ਹੁਣ ਦੱਸ ਮੈਨੂੰ, ਬੋਲ, ਕਹਿ ਤਾਂ ਸਹੀ ਮੇਰਾ ਭਾਈ ਯਾਰ, ਲਵੇ ਤਾਂ ਲਾ ਯਾਰ ਕੋਈ ਗੱਲ, ਲਵੇ ਤਾਂ ਲਾ ਕੋਈ ਗੱਲ।
ਬੜਾ ਫਰਕ ਹੈ ਯਾਰ ਬਈ ਯਾਰ।
ਲੈ ਯਾਰ ਹੁਣ ਮੰਨਣਾ ਹੀ ਕਹੀ ਜਾਣਾ, ਬੜਾ ਫਰਕ ਆ।
ਕੱਢੇ ਦੇ ਨਿਕਲੂ।
ਫਰਕ ਤਾਂ ਹੁਣ ਕੱਢੇ ਤੋਂ ਨਿਕਲੇ ਤੂੰ ਮੰਡੀ 'ਚ ਮੈਂ ਵੇਚਣਾ ਆ, ਕੋਈ ਗੱਲ ਕਹੇਂਗੇ ਤਾਂ ਫੇਰ।
ਮੈਂ ਤਾਂ ਦੋ ਦੋ ਮਾਂ ਦਾ ਤੇ ਦੋ ਤੋਂ ਬਾਅਦ 65 ਤੇ ਆ ਗਿਆ।
ਇਹਦਾ ਮੰਗ ਲਾ 3.5 ਲੱਖ, ਤੇਰੀ ਚੀਜ਼ ਆ, ਤੂੰ ਮੰਡੀ 'ਚ ਖੜਾ, ਮੰਡੀ ਦਾ ਤੂੰ ਮਾਲਕ ਆ, ਠੀਕ ਹੈ ਕਿ ਨਹੀਂ?
ਉਹ ਨਹੀਂ, ਉਹਦਾ ਮਾਲਕ ਦਾ ਉਹਦਾ ਚੀਜ਼ ਤਾਂ ਚੱਲ ਐਂ ਹੁੰਦਾ ਵਾ।
3.5 ਮੰਗ ਲਾ, ਇੱਥੇ ਤੈਨੂੰ ਕੋਈ 50 ਲਾਉਣ ਵਾਲੇ ਵੀ ਆਊਗਾ।
ਉਹ ਤਾਂ ਠੀਕ।
ਇਹ ਮੰਡੀ ਹੈ, ਇਹ ਤੇ ਗੁੱਸੇ ਵਾਲੀ ਗੱਲ ਨਹੀਂ ਹੈ ਨਾ। ਹਾਂ, ਮੰਗਣ ਨੂੰ ਤੇਰੀ ਚੀਜ਼ ਆ, ਜੋ ਮਰਜ਼ੀ ਮੰਗੀ ਚੱਲ।
बात तो छोड़ना पड़ेगी, पास है नहीं यार।
ਹਾਂ
थन में मोल थन चढ़ गई मेरे, थन चढ़ गई मोल तो यार थोड़ी
ਬਾਈ ਬਰੋਬਰ ਨਿਕਲਦਾ ਯਾਰ ਜਮਾ।
ਹੁਣ ਕਿੰਨੇ ਦੀ ਕਹਿੰਦਾ ਲਾਸਟ ਆ ਜਾਂ ਨਾ, ਕੋਈ ਜਾਇਜ਼ ਬੱਚਾ ਛੱਡਣ ਵਾਲੀ?
कर। सुबह सुबह तेरे मत्था लग रहा है,
ਉਹ ਤਾਂ ਠੀਕ ਆ।
चलता पानी पाक हो रहा।
ਹਜ਼ਾਰ ਘੱਟ ਹੋਰ ਦੇ ਦੀ ਯਾਰ।
ਹਜ਼ਾਰ ਨਾ ਕਿੱਥੇ ਚੱਲ ਵੀ ਆ ਚੱਲ ਗਿਆ।
ਨਹੀਂ ਘੱਟ ਦਾ
35 ਦਾ ਛੱਡੋ ਬੱਚਾ ਜੇ ਛੱਡ ਦਿਓ ਤਾਂ ਦੇਖ ਲੈ, 35 ਦਾ ਛੱਡੋ ਬੱਚਾ, ਦੇਖ ਲੈ।
ਨਾ ਨਾ ਨਾ।
ਮੈਂ ਵੀ ਨਹੀਂ ਪੁੱਛਿਆ ਇਹਨੂੰ, ਮੈਂ ਕਿਹੜਾ ਪੁੱਛਿਆ?
हाँ भैया आ जाता है तो मौके
ਹਾਂ
और थन देख लिया, थन कहाँ पर जा रहा है उसका।
ਦੁੱਧ ਦੋ ਮੈਸਾਂ ਦਾ।
ਦੁੱਧ ਤਾਂ ਹੈਗਾ,
10,000 का भाड़े पे ना।
ਥਣ ਇੱਕ ਮੈਂ ਸਾਲਾ ਵੀ ਨਹੀਂ ਨਾ ਰੌਲਾ ਤੇ ਇਸ ਗੱਲ ਦਾ।
ਆਰਡਰ ਕੁਆਲਿਟੀ ਚੈੱਕ ਕਰੋ ਬਾਈ, ਪੂਰੀ ਟੌਪ ਦੀ ਆ ਤੇ ਸੌਦਾ ਚੱਲੀ ਜਾਂਦਾ ਇਹਦਾ।
ਦੋ ਦੰਦ ਦੀ ਆ ਦੁੱਧ ਵੀ, ਦੁੱਧ ਵੀ ਦੋ ਮੈਸਾਂ ਦਿੰਦੀ ਆ ਬਾਈ।
ਦਿੰਦੀ ਆ ਬਾਈ, ਮੈਂ ਕਦੋਂ ਕਹਿੰਦਾ ਮੈਂ ਨਹੀਂ ਦਿੰਦੀ। ਫਿਰ ਕੋਈ ਚੀਜ਼ ਗੱਲ ਕਹੇ ਯਾਰ, ਕੋਈ ਗੱਲ ਹੋ ਜੀ।
ਬਸ ਕਹੀ ਤੀ ਗੱਲ ਯਾਰ, ਆਹ ਬਾਈ ਨੇ ਕਹਤੀ ਚੱਲ ਕੋਲੇ ਬੈਠਾ, ਆਪਾਂ ਤਾਂ ਇਹਦੀ ਗੱਲ
ਹਾਂ ਉਹ ਯਾਰ ਚਲੋ ਉਹ ਤੁਹਾਡੀ
ਇਹਦਾ ਪਿੰਡ ਵੀ ਨਹੀਂ ਜਾਂਦਾ
ਆਪਣੀ ਕੋਈ ਜਾਨ ਨਹੀਂ ਪਛਾਣ।
ਓਏ ਆਹੋ, ਹੁਣ ਤੂੰ ਪਿੰਡ ਨੂੰ ਤਾਂ
ਮੈਂ ਤਾਂ ਗੱਡੀ ਵਾਲਾ ਬੰਦਾ, ਮੈਂ ਤਾਂ
ਨਹੀਂ ਨਹੀਂ ਬਾਈ ਤੁਹਾਡੀ ਵਧੀਆ ਧੰਨਵਾਦ ਆ।
ਕੌਣ ਸੇ ਪਿੰਡ ਕੀ ਮੈਂ? ਪਿੰਡ ਕੌਣ ਸਾ?
ਪੱਖੋ ਕਲਾਂ ਬਾਈ, ਪੱਖੋ ਕਲਾਂ, ਪੱਖੋ ਕਲਾਂ।
ਮਾਨਸਾ ਮਾਨ ਆਹੀ ਆ ਸਾਡਾ ਕਮਾਂਡੀ, ਆਹੀ ਪੱਖੋ ਆ।
ਮਾਨਸਾ ਬਰਨਾਲਾ ਰੋਡ ਤੇ ਆ। ਹਾਂ, ਰਾਹ ਪੱਖੋ।
ਤੇ ਆ ਕੀ ਪਤਾ ਉੜਦੇ ਆ ਸਾਡਾ ਪੱਖੋ ਤੋਂ ਦਰਿਆ ਆਮ ਹੀ ਹੁੰਦੇ ਨੇ। ਨੇ ਜਾਣ ਪਛਾਣਾ ਮੰਡੀ ਤੇ ਵੀ ਨਹੀਂ ਕੋਈ ਚੱਕਰ ਹੁੰਦੇ ਆ।
ਉਹ ਤਾਂ ਠੀਕ ਆ ਗੱਲ।
ਲਾ ਕਿਸ਼ਤਾਂ ਤੇ ਥੋੜੀ ਦੇਣੇ ਆ, ਮੂਹਰਲੀ ਮੰਡੀ ਦੇਣੀ ਆ ਨਾ ਕੋਈ ਕਾਪੀ ਤੇਰੀ ਉਹ ਦੇਖ ਲੈ, ਮੂਹਰਲੀ ਮੰਡੀ ਦੇ ਦਾਂਗੇ, ਕਾਪੀ ਵਾਲੇ
ਨਹੀਂ ਉਹ ਕਿਸ਼ਤਾ ਤੇ ਲਿਖਾ ਤੇ ਕਾਪੀ ਦੇ ਕਿਹੜੇ ਉਹਦੀ ਦੇ
ਨਾ ਉਹਦਾ ਠੀਕ, ਉਹ ਤਾਂ ਯਾਰ ਜਾਣ ਪਛਾਣ, ਉਹ ਤਾਂ ਯਾਰ ਗੱਲ ਸੁਣ, ਬੰਦੇ ਜਾਣ ਪਛਾਣ ਹੁੰਦੀ ਆ, ਜਦੋਂ ਜਾਣ ਪਛਾਣ ਹੋਊ।
ਤਾਂ ਹੈ ਹੀ ਨਹੀਂ ਆਪਣਾ ਕੰਮ। ਜਦੋਂ ਜਾਣ ਪਛਾਣ ਬਣ ਜਾਂਦੀ ਆ ਫੇਰ ਨਹੀਂ ਕੋਈ ਕਾਪੀ ਤੇ ਲਿਖਦਾ। ਹਾਂ ਕੱਢ ਯਾਰ ਬਾਈ ਮਨ ਦਾ ਫਰਕ ਯਾਰ,
ਪੈਸਾ ਤਾਂ ਥੋੜਾ ਘਣਾ ਹੁੰਦਾ ਤਾਂ ਪਕੜਦਾ ਨਹੀਂ।
ਨਾ ਨਾ ਨਹੀਂ, ਮੈਂ ਹੁਣ ਨਹੀਂ ਨਿਕਲਦਾ ਯਾਰ, ਹੁਣ ਤਾਂ ਯਾਰ ਬਾਈ ਨੇ ਕੱਢਤਾ ਯਾਰ, ਕੋਲੇ ਬੈਠਾ, ਆਪਾਂ ਨੂੰ ਮੋੜਿਆ ਨਹੀਂ।
ਹੈਂ ਕੱਢ ਕੀ ਕਹਿੰਦਾ ਭਾਈਆਂ ਵਾਲੀ ਗੱਲ, ਹੈਂ ਕਹਿ ਫਿਰ ਕੀ ਕਹਿੰਦਾ, ਕਿੰਨੇ ਦੀ ਕਹਿੰਦਾ ਜਾਇਜ਼ ਜਾਇਜ਼ ਕੀ ਆ ਭਰਾ ਵਾਲੀ ਗੱਲ ਆ, ਬੱਚਾ ਛੱਡਣ ਵਾਲੇ।
ਬਸ ਕਹਿ ਤਾ ਜੈ ਜੀ ਆ।
ਤਾਂ ਮੈਂ ਪੁੱਛਿਆ ਨਹੀਂ, ਤਾਂ ਜਿਹੜਾ ਮੈਂ
ਬਸ ਜੈ ਜੀ ਆ, ਜੈ ਜੀ ਆ।
ਦੇਖ ਲਾ।
ਖੜਾ ਰਹਿੰਦੇ ਤਾਂ ਕੌਣ ਲੈ ਲਿਆ, ਕੌਣ ਲੈ ਲਿਆ? ਜਿੱਤੋਂ ਦਿਨ ਚੜਾਗਾ ਇੱਥੇ।
ਨਹੀਂ ਨਹੀਂ, ਇਹ ਤਾਂ ਕੀ ਪਿੰਡ ਜਾਣਦਾ।
ਪਨਾਲੇ ਵਰਗੀ ਧਾਰ ਹੁੰਦੀ ਉਹਦੇ ਚੋਂ।
ਹਾਂ।
ਜਾਂ ਛੱਡ ਦੇ 35 ਦਾ ਫਿਰ।
ਨਾ ਭਈਆ, ਨਾ ਜਾ।
ਹਾਂ? ਦੇਖ ਲਾ, ਪੁੱਛ ਲੈ, ਰਾਏ ਕਰ ਲੈ ਕੋਈ, ਅਸੀਂ ਤੇਰੀ ਮਾੜੀ ਨਹੀਂ ਕਰਦੇ ਕੋਈ, ਇਹਦੇ ਵਿੱਚੋਂ ਖਾਂਦੇ ਨਹੀਂ ਕੁਛ ਅਸੀਂ, ਸਾਡੀ ਤਾਂ ਦਲਾਲੀ ਅਸੀਂ ਦੀ।
ਜ਼ਿਮੀਦਾਰ ਭਾਈ ਦਾ।
ਤੂੰ ਵੀ ਰਾਏ ਕਰ ਲੈ।
ਮੈਂ ਲੈਣੀ ਹੈ ਗਾਡੀ, ਨਹੀਂ ਲੈਣੀ।
ਹਾਂ, ਮਾਰਦੀ ਵੀ ਆ ਇਹ।
ਤੋਰ ਕੇ ਦੇਖ ਲੈ ਸੱਪਣ, ਤੋਰ ਕੇ ਦੇਖ ਲੈ, ਤੋਰ ਲੈ।
ਉਹ ਡਰਦੀ ਆ ਉਹ ਦੇਖੀ ਤਾਂ ਸੀ, ਪਨਾਲੇ ਵਰਗੀ ਧਾਰ ਹੁੰਦੀ ਉਹਦੇ ਚੋਂ।
ਉਹ ਗੱਲ ਥਣ ਦੀ ਆ, ਥਣ ਤੇਰਾ ਅੱਧਾ।
ਮੈਂ ਕਿਹਾ ਯਾਰ, ਜੇ ਬੂੰਦ ਵੀ ਘਟੂਗੀ ਤਾਂ ਵੀ ਗਰੰਟੀ ਆ।
ਆਪਣਾ ਸੌਦਾ ਤਾਂ ਨਹੀਂ ਹੋਇਆ ਹਲੇ, ਹਲੇ ਤਾਂ ਨਹੀਂ ਹੋਇਆ।
ਹਾਂ।
ਤੂੰ 20 ਬੰਦਿਆਂ ਨੂੰ ਦਿਖਾ, ਜੇ ਤੇਰਾ ਥਣ ਘੱਟ ਨਾ ਹੋਇਆ ਤਾਂ ਜੋ ਮਰਜ਼ੀ ਜੁਰਮਾਨਾ ਲਾਈ ਹੋਰ ਤਾਂ।
ਤੂੰ ਇੱਥੇ ਯਾਰ ਸਾਰੀ ਕੱਢ ਕੇ ਦਿਖਾਈ, ਕੱਢ ਜਦੋਂ ਯਾਰ।
ਮੈਂ ਕਹਿੰਦਾ ਹੈਗਾ ਯਾਰ।
ਪਹਿਲਾਂ ਤੋਂ ਜਮਾਂਦਰੂ ਹੀ ਆ।
ਤੇਰਾ, ਹਾਂ, ਤੇਰਾ ਸੋਨਾ ਹਜੇ, ਤੇਰਾ ਹਜੇ ਸੋਨਾ, ਉਹ ਗੱਲ ਵੱਖਰੀ ਹੈ।
ਘਰ ਦੀ।
ਤੇਰਾ ਸੋਨਾ ਉਹ ਵੇਚੇ ਚਾਹੇ ਨਾ ਵੇਚੇ, ਤੇਰੀ ਮਰਜ਼ੀ।
ਜੋ ਭਾਂਦੀ ਲਿਆਂਦੀ ਹੋਈ ਸੀ ਮੈਂ ਇਹਦੇ
ਹੁਣ ਕੀ ਨਵੀਂ ਨਵੇੜ ਕੀ ਕਹਿਣਾ ਹੁਣ?
ਹੋਰ।
ਦੱਸ ਕਰਕੇ ਰਹਿ ਕਰ ਲੈ ਵੀ, ਤੇਰੀ ਕਿਹੜਾ ਮਾੜੀ ਕਰਨਗੇ ਯਾਰ, ਕੋਈ ਬੰਦੇ ਗਲਤ ਤਾਂ ਨਹੀਂ ਕਰਦੇ ਇਹ।
ਨਹੀਂ, ਆਪਾਂ ਤਾਂ ਚਲਾ ਬਾਈ ਨੇ।
ਹਾਂ, ਕਿਉਂ ਵੀ?
ਆਪਾਂ ਤਾਂ ਕਹਿਣ ਦੀ ਨਹੀਂ।
ਹਾਂ, ਇਹਨਾਂ ਤੋਂ ਨੀ ਲੈਣੇ, ਤੇਰੀ ਮਾੜੀ ਤਾਂ ਨਹੀਂ ਕਰਦੇ ਇਹ ਵੀ, ਹੁਣ ਵਪਾਰੀ ਬੰਦੇ ਤੇਰੇ ਕੋਲੇ ਬੈਠੇ ਆ। ਦੱਸ ਕੀ ਕਹਿਣਾ?
ਨਹੀਂ।
ਉਹ ਗੱਲ ਤਾਂ ਕੋਈ ਕਹਿ ਨਹੀਂ ਨਹੀਂ ਕਰੀ ਜਾਂਦਾ।
ਫਰਕ ਹੈ।
ਹਾਂ, ਫਰਕ ਕਿਵੇਂ ਨਿਕਲੂ ਦੱਸਤਾ ਦੇ ਫਿਰ, ਐਂ ਕੱਢ ਲੈਨੇ ਆ।
ਫਰਕ ਨਿਕਲ
ਉਹਨੇ ਦਾ ਹੋਊ ਵੱਖ।
ਹਾਂ, ਕਿਵੇਂ?
ਉਹਨੇ ਦਾ ਹੋ ਜਾਂਦਾ ਤੈਨੂੰ ਕਿਹਾ ਹਨਾ।
ਬਾਲਾ ਪਾਪਾ ਪਹਿਲੀ ਵਾਲਾ ਘਟ ਗਿਆ ਯਾਰ ਬਾਈ।
ਨਹੀਂ, ਫੇਰ ਨਹੀਂ ਜਾਣਾ ਇਹ ਤਾਂ। ਚੱਲ ਭਾਈ ਫਿਰ ਚੱਲ। ਮੇਰੀ ਕੀ ਮੁੱਲ ਆ ਮਹਾਰਾਜ? ਚੱਲ ਆ ਜਾ, ਇੱਕ 40।